ਭਾਰਤ ਤੇ ਮੈਂ ਦਲਜੀਤ ਅਜਨੂਹਾ। ਦੋਸਤੋ, ਪੰਜਾਬ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਹੜ੍ਹਾਂ ਦੀ ਤੇ ਕਰੋਪੀ ਦੀ ਮਾਰ ਜਿਹੜੀ ਆ ਬਹੁਤ ਲੋਕ ਝੱਲ ਰਹੇ ਆ, ਜਿਹਦੇ ਵਿੱਚ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਤਾਂ ਪਾਣੀ ਇਸ ਤਰ੍ਹਾਂ ਡੁੱਬਿਆ, ਜਿਹਦੇ ਵਿੱਚ ਪਿੰਡਾਂ ਦੇ ਪਿੰਡ ਜਿਹੜੇ ਪਾਣੀ ਦੇ ਵਿੱਚ ਡੁੱਬਿਆ, 2-4 ਫੁੱਟ, 5 ਫੁੱਟ, ਕਈ ਜਗ੍ਹਾ ਤੇ ਜਿਹੜੀਆਂ ਰੁੜ੍ਹਨ ਦੀਆਂ ਵੀ ਸੰਭਾਵਨਾ, ਜਿਹੜੀਆਂ ਜਾਣਕਾਰੀ ਮਿਲੀ ਆ। ਤੇ ਨਾਲ ਦੀ ਨਾਲ ਇਸ ਦੇ ਇਵਜ਼ ਦੇ ਵਿੱਚ ਬਹੁਤ ਸਾਰੀਆਂ ਸਮਾਜਿਕ ਧਾਰਮਿਕ ਸੰਸਥਾਵਾਂ ਤੇ ਹੋਰ ਜਿਹੜੇ ਮੁਅੱਜ਼ਜ਼ ਵਿਅਕਤੀ ਆ, ਉਹਨਾਂ ਲੋਕਾਂ ਨੂੰ ਹੜ੍ਹ ਪੀੜਤ ਲੋਕਾਂ ਲਈ ਰਸਦਾਂ ਜਾਂ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਪਹੁੰਚਾ ਰਹੇ ਆ। ਇਸੇ ਲੜੀ ਦੇ ਤਹਿਤ ਅੱਜ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਜੀ ਹੋਰਾਂ ਨੇ ਜਿਹੜਾ ਹੜ੍ਹ ਪੀੜਤਾਂ ਲਈ ਜਿਹੜੀ ਰਾਹਤ ਸਮੱਗਰੀ ਹੈ ਜਾਂ ਜੋ ਵੀ ਜ਼ਰੂਰਤਮੰਦ ਸਮਾਨ ਅੱਜ ਰੈੱਡ ਕਰਾਸ ਰਾਹੀਂ ਜਿਹੜਾ ਦਿੱਤਾ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਆ, ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਊਗੀ, ਚਾਹੇ ਉਹ ਖਾਣ ਵਾਲੇ ਪਦਾਰਥ ਹੋਣ, ਚਾਹੇ ਕੋਈ ਪਹਿਨਣ ਜਾਂ ਕਿਸੇ ਤਰ੍ਹਾਂ ਦਾ ਵੀ, ਉਹਦੇ ਲਈ ਵੀ ਮਦਦ। ਸੋ ਇਸ ਵਿਸ਼ੇ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਸਾਂਪਲਾ ਜੀ ਨੇ ਤੇ ਅੱਜ ਕਿਵੇਂ ਇਹ ਕਿਹੜਾ ਜਿਹੜੀ ਰਸਦ ਦਿੱਤੀ ਆ ਜਾਂ ਕੀ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਹੋਰ ਕੀ ਪਲੈਨਿੰਗ ਹੈ। ਸਾਂਪਲਾ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਵਿੱਚ। ਸਾਂਪਲਾ ਜੀ, ਅੱਜ ਤੁਸੀਂ ਰੈੱਡ ਕਰਾਸ ਸੰਸਥਾ ਦੇ ਵਿੱਚ ਜਾ ਕੇ ਹੜ੍ਹ ਪੀੜਤਾਂ ਲਈ ਸਹਾਇਤਾ ਕੀਤੀ ਹੈ ਔਰ ਕੀ ਕੀ ਕੀਤੀ?
ਉਹ ਇਸ ਵੇਲੇ ਬੜੀ ਆਫਤਾਂ ਪੂਰੀ ਪੰਜਾਬ ਦੇ ਵਿੱਚ, ਬੜੇ ਮੰਦਭਾਗੇ ਹਾਲਾਤਾਂ ਦੇ ਵਿੱਚੋਂ ਪੂਰਾ ਪੰਜਾਬ ਨਿਕਲ ਰਿਹਾ।
ਜੀ, ਬਿਲਕੁਲ।
ਅਸੀਂ ਸਾਰੇ ਇਸ ਚੀਜ਼ ਨਾਲ ਸਹਿਮਤ ਹਾਂ। ਹਰ ਕੋਈ ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਪੱਖੋਂ ਜਿਹੜਾ ਦੁਖੀ ਬੈਠਾ ਹੈ।
ਜੀ।
ਔਰ ਐਸੇ ਹਾਲਾਤਾਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਘਰੋਂ ਬੇਘਰ ਵੀ ਬੈਠੇ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਛੱਤਾਂ, ਇਹ ਉਹ ਪਾਣੀ ਘਰ ਜਿਹੜੇ ਆ, ਜਾਂ ਘਰਾਂ 'ਚ ਪਾਣੀ ਇੰਨਾ ਆ ਗਿਆ ਕਿ ਉਹ ਘਰ ਦੇ ਵਿੱਚ ਰਹਿ ਹੀ ਨਹੀਂ ਸਕਦੇ। ਤਾਂ ਉਹਨਾਂ ਦੀ ਲੋੜ ਲਈ ਜੋ ਵੀ ਸਮਾਨ ਚਾਹੀਦਾ ਸੀ, ਚਾਹੇ ਉਹ ਰਾਸ਼ਨ ਦੇ ਰੂਪ ਸੀ, ਪੀਣ ਵਾਲੇ ਪਾਣੀ ਦੇ ਰੂਪ ਸੀ, ਚਾਹੇ ਦਵਾਈਆਂ ਦੇ ਰੂਪ 'ਚ ਹੈ, ਚਾਹੇ ਉਹ ਉਹਨਾਂ ਦੇ ਤਰਪਾਲਾਂ ਜਿਹੜੀਆਂ ਆਰਜ਼ੀ ਤੌਰ 'ਤੇ ਤੰਬੂ ਜਿਹੜੇ ਕਹਿ ਸਕਦੇ ਆ, ਜੀ। ਉਹ ਲਗਾ ਕੇ ਜਿਹੜਾ ਕਿ ਕੰਮ ਕਰਨ ਦੇ ਰੂਪ ਦੇ ਵਿੱਚ ਉਹਨਾਂ ਦੀ ਲੋੜ ਹੈ।
ਜੀ।
ਸੋ ਅਸੀਂ ਪ੍ਰਸ਼ਾਸਨ ਅਧਿਕਾਰੀਆਂ ਨੂੰ ਕਿਹਾ ਸੀ, ਡੀਸੀ ਸਾਹਿਬ ਨੂੰ ਵੀ ਕਿਹਾ ਸੀ, ਤੇ ਉਹਨਾਂ ਨੇ ਕਿਹਾ ਸੀ ਰੈੱਡ ਕਰਾਸ ਵਾਲਿਆਂ ਨੂੰ ਜੋ ਵੀ ਮੰਗਦੇ ਹੁੰਦੇ ਦਿਓ। ਅਸੀਂ ਉਹਨਾਂ ਦੇ ਤਹਿਤ ਹੀ ਜਿਹੜੇ ਉਹਨਾਂ ਨੇ ਲਗਭਗ 500 ਪੇਟੀ ਪਾਣੀ ਦਾ ਕਿਹਾ ਸੀ, ਅਸੀਂ ਉਹ ਉੱਥੇ ਉਹਨਾਂ ਨੂੰ ਸਪਲਾਈ ਕਰਤੀ, ਜਿਹੜੀ ਅੱਜ 350 ਹੁਣ ਦੇ ਦਿੱਤੀ, ਬਾਕੀ ਜਿਹੜੀ ਹੈ ਕੱਲ੍ਹ ਤੱਕ ਪਹੁੰਚ ਜਾਏਗੀ। ਹੋਰ ਵੀ ਉਹਨਾਂ ਨੂੰ ਅਸੀਂ ਕਿਹਾ ਵੀ ਕੁਛ ਤਰਪਾਲਾਂ ਸੀਗੀਆਂ, ਖਾਣੇ ਦੇ ਰੂਪ ਦੇ ਵਿੱਚ ਵੀ ਸੀ। ਕੁਛ ਅਸੀਂ ਐਨਜੀਓ ਹੋਰ ਦੂਸਰੀਆਂ ਐਨਜੀਓ ਦੇ ਜਾਂ ਲੋਕਾਂ ਨੂੰ ਸਿੱਧੇ ਵੀ ਆਪਣੀ ਐਨਜੀਓ ਤੌਰ 'ਤੇ ਦਿੰਦੇ ਹਾਂ, ਪਰ ਅਸੀਂ ਇਸ ਕਰਕੇ ਸਿੱਧੇ ਤੌਰ 'ਤੇ ਆਪ ਘੱਟ ਦਿੰਦੇ ਹਾਂ ਕਿਉਂਕਿ ਬਹੁਤ ਸਾਰੀਆਂ ਐਨਜੀਓ ਲੱਗੀਆਂ।
ਜੀ।
ਕਿਸੇ ਨੂੰ ਨਹੀਂ ਪਤਾ ਕਿੱਥੇ ਕੀ ਕੀ ਹੈ, ਕਿਤੇ ਸਮਾਨ ਦੁੱਗਣਾ ਜਾਈ ਜਾਂਦਾ, ਕਿਤੇ ਸਮਾਨ ਇੱਕ ਪਹੁੰਚਦਾ ਹੀ ਨਹੀਂ। ਇਸ ਕਰਕੇ ਅਸੀਂ ਸਾਰਿਆਂ ਨੇ ਤੈਅ ਕੀਤਾ ਸੀ ਵੀ ਅਸੀਂ ਸਰਕਾਰ ਨੂੰ ਜਿਹੜੇ ਪ੍ਰਸ਼ਾਸਨਿਕ ਦੇ ਰੈੱਡ ਕਰਾਸ ਦੇ ਮਾਧਿਅਮ ਨਾਲ ਹੀ ਦਈਏ, ਤਾਂ ਕਿ ਉਹਨਾਂ ਕੋਲ ਸਾਰੀ ਜਗ੍ਹਾ ਦੀ ਰਿਕੁਆਇਰਮੈਂਟ ਹੈ, ਜਿੱਥੇ ਜਿੱਥੇ ਉਹਨਾਂ ਨੂੰ ਲੋੜ ਹੈਗੀ ਉਹ ਉੱਥੇ ਆਪਣੇ ਤੌਰ 'ਤੇ ਦਿੰਦੇ ਰਹਿਣਗੇ। ਔਰ ਰੈੱਡ ਕਰਾਸ ਨੂੰ ਅਸੀਂ ਕਿਹਾ ਵੀ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ, ਚਾਹੇ ਉਹ ਦਵਾਈਆਂ ਦੇ ਰੂਪ 'ਚ ਹੈ, ਚਾਹੇ ਉਹ ਖਾਣ ਪੀਣ ਦੇ ਪਦਾਰਥ ਹੈ, ਚਾਹੇ ਉਹ ਸੁੱਕੇ ਰਾਸ਼ਨ ਦੇ ਰੂਪ 'ਚ ਹੈ, ਚਾਹੇ ਬਣਿਆ ਰਾਸ਼ਨ ਦੇ ਰੂਪ 'ਚ ਹੈ, ਦਵਾਈਆਂ ਦੇ ਰੂਪ 'ਚ ਹੈ, ਓਡੋਮਾਸ ਦੇ ਰੂਪ 'ਚ ਹੈ, ਜਾਂ ਕਿਸੇ ਵੀ ਰੂਪ 'ਚ ਹੈ, ਉਹ ਅਸੀਂ ਉਹਨਾਂ ਨੂੰ ਜਿਹੜੀ ਹੈ, ਸਾਡੀ ਜਿਹੜੀ ਸੰਸਥਾ ਹੈ, ਉਹ ਭਾਰਤ ਗੌਰਵ ਨਾਂ ਦੀ ਜਿਹੜੀ ਸਾਡੀ ਸੰਸਥਾ ਹੈ, ਅਸੀਂ ਉਸ ਦੇ ਮਾਧਿਅਮ ਦੇ ਨਾਲ ਅਸੀਂ ਉਹਨਾਂ ਨੂੰ ਦਿਆਂਗੇ। ਸੋ ਅੱਜ ਉਹਦੇ ਲਈ ਨਿਮਿਤ ਅਸੀਂ ਕੁਝ ਸਮਾਜਿਕ ਪਰਿਵਾਰਾਂ ਦੇ ਲੋਕਾਂ ਨੂੰ ਵੀ ਅਸੀਂ ਤਰਪਾਲਾਂ ਦੇ ਕੇ ਆਏ, ਕੁਝ ਸਮਾਨ ਜਿਹੜਾ ਅਸੀਂ ਰੈੱਡ ਕਰਾਸ ਦੇ ਵਿੱਚੋਂ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਪੂਰੇ ਇਲਾਕੇ ਦੇ ਨਿਵਾਸੀਆਂ ਨੂੰ ਕਹਿਣਾ ਚਾਹਾਂ, ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ, ਉਹ ਸਾਡੇ ਤੱਕ ਅਪਰੋਚ ਕਰ ਲਵੇ, ਤੁਹਾਡੇ ਮਾਧਿਅਮ ਦੇ ਨਾਲ ਆ ਜਾਵੇ, ਸਿੱਧੇ ਤੌਰ ਤੇ ਆ ਜਾਵੇ ਜਾਂ ਅਸਿੱਧੇ ਤੌਰ ਤੇ ਵੀ ਕਿਸੇ ਤਰ੍ਹਾਂ ਦੀ ਉਹਨਾਂ ਦੀ ਰਿਕੁਆਇਰਮੈਂਟ ਹੋਵੇ, ਅਸੀਂ ਉਹ ਰਿਕੁਆਇਰਮੈਂਟ ਦੇ ਹਿਸਾਬ ਨਾਲ ਪੂਰਾ ਕਰਾਂਗੇ ਤਾਂ ਕਿ ਉਹਨਾਂ ਨੂੰ ਉਹ ਚੀਜ਼ ਦੀ ਕੋਈ ਵੇਸਟੇਜ ਨਾ ਜਾਵੇ।
ਜੀ, ਬਿਲਕੁਲ।
ਜਿਹੜੀ ਉਹ, ਕਿਉਂਕਿ ਅਸੀਂ ਖਾਣਾ ਬਣਾ ਲਈਏ, ਖਾਣਾ ਚਾਹੀਦਾ ਨਾ ਹੋਵੇ, ਕਿਉਂਕਿ ਬਹੁਤ ਸਾਰੇ ਗੁਰਦੁਆਰੇ ਜਿਹੜੇ ਆ ਜਾਂ ਹੋਰ ਬਹੁਤ ਸਾਰੀਆਂ ਸੰਸਥਾਵਾਂ ਇਸ ਪੱਖੋਂ ਸੇਵਾ ਕਰ ਰਹੀਆਂ। ਅਸੀਂ ਕੁਝ ਹੋਰ ਚੀਜ਼ਾਂ ਲੈ ਆਈਏ, ਉੱਥੇ ਉਹਨਾਂ ਦੀ ਲੋੜ ਨਾ ਹੋਵੇ। ਸੋ ਇਸ ਕਰਕੇ ਅਸੀਂ ਕਿਹਾ ਜਿਹਨੂੰ ਜਿਹੜੀ ਤਰ੍ਹਾਂ ਦੀ ਲੋੜ ਹੈ, ਜੋ ਰਿਕੁਆਇਰਮੈਂਟ ਆਏਗੀ, ਅਸੀਂ ਉਸ ਰਿਕੁਆਇਰਮੈਂਟ ਨੂੰ ਪੂਰਾ ਕਰਾਂਗੇ। ਉਹ ਰੈੱਡ ਕਰਾਸ ਦੇ ਮਾਧਿਅਮ ਨਾਲ ਆਵੇ, ਉਹ ਤੁਹਾਡੇ ਮਾਧਿਅਮ ਦੇ ਨਾਲ ਆਵੇ, ਉਹ ਸਿੱਧੇ ਤੌਰ ਤੇ ਵੀ ਸਾਨੂੰ ਅਪਰੋਚ ਕਰਨਗੇ ਤਾਂ ਵੀ ਅਸੀਂ ਉਹਨਾਂ ਦੀ ਉਹ ਜਿਹੜੀ ਮਿਲਣਾ ਚਾਹੀਦਾ। ਇਹ ਅਸੀਂ ਇਸ ਆਫਤ ਦੇ ਵਿੱਚੋਂ ਨਿਕਲ ਨਹੀਂ ਜਾਂਦੇ, ਅਸੀਂ ਉਹਨਾਂ ਦੀ ਰਿਕੁਆਇਰਮੈਂਟ ਨੂੰ ਪੂਰਾ ਕਰਾਂਗੇ।
ਸਾਂਪਲਾ ਸਾਹਿਬ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਜਿਹੜੀ ਤੁਹਾਡੀ NGO ਆ ਭਾਰਤ ਗੌਰਵ, ਉਹਦੇ ਬਿਹਾਫ ਤੇ ਉਹਦੇ ਵੱਲੋਂ ਤੁਸੀਂ ਇਹ ਜਿਹੜਾ ਰੈੱਡ ਕਰਾਸ ਨੂੰ ਦਿੱਤਾ ਤੇ ਅਗਾਂਹ ਵੀ ਤੁਸੀਂ ਉਹਨਾਂ ਨਾਲ ਕਮਿਟ ਕੀਤੀ ਹੈ ਕਿ ਜਿਹੋ ਜਿਹੀ ਰਿਕੁਆਇਰਮੈਂਟ ਹੋਊਗੀ, ਉਹੋ ਜਿਹੀ ਚੀਜ਼ ਤੁਹਾਡੇ ਵੱਲੋਂ ਮੁਹੱਈਆ ਕਰਵਾਈ ਜਾਊਗੀ। ਜਿਵੇਂ ਹੁਣ ਪੰਜਾਬ ਦੇ ਵਿੱਚ ਹੋਰ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਜਾਂ NGOs ਹੈਗੀਆਂ, ਜਿਹੜੇ ਤੁਹਾਡੇ ਸੰਪਰਕ 'ਚ ਹੈ, ਕਿਉਂਕਿ ਤੁਸੀਂ ਪਿਛਲੇ ਸਮੇਂ ਤੋਂ ਮੰਤਰੀ ਵੀ ਰਹੇ ਤੇ ਜਿਹੜੇ MP ਵੀ ਰਹੇ ਹੋ ਤੇ ਹੋਰ ਵੀ ਤੁਹਾਡੇ ਕੋਲ ਬਹੁਤ ਚੇਅਰਮੈਨ ਸਾਹਿਬ ਵੀ ਰਹੇ, ਉਹਦੇ ਨਾਲ ਤੁਹਾਡੇ ਸੰਪਰਕ NGOs ਹਨ, ਕੀ ਤੁਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹੋ ਜਾਂ ਉਹਨਾਂ ਨੂੰ ਵੀ ਕਹਿੰਦੇ ਹੋ ਕਿ ਇਸ ਤਰ੍ਹਾਂ ਦੀ ਆਫਤ
ਦੇਖੋ, ਜਿਹੜੇ ਤਾਂ ਸਕਸ਼ਮ ਸੰਸਥਾਵਾਂ ਹੈ, ਉਹਨਾਂ ਤੋਂ ਸਾਰੇ ਅਸੀਂ ਅਪੀਲ ਕਰਾਂਗੇ ਕਿ ਉਹ ਕਰਨ।
ਜੀ, ਬਿਲਕੁਲ।
ਬਹੁਤ ਸਾਰੀਆਂ ਸੰਸਥਾਵਾਂ ਉਹ ਸੇਵਾ ਭਾਵ ਦਾ ਕੰਮ ਕਰ ਸਕਦੀਆਂ, ਪਰ ਮਟੀਰੀਅਲ ਦੇ ਰੂਪ ਦੇ ਵਿੱਚ ਸ਼ਾਇਦ ਉਹ ਨਾ ਕਰਨ। ਜੇ ਕਿਤੇ ਉਹਨਾਂ ਨੂੰ ਐਸੀ ਤਰੀਕੇ ਦੀ ਮੰਨ ਲਓ ਕਿਤੇ ਸਮੱਸਿਆ ਵੀ ਆਉਂਦੀ ਤਾਂ ਭਾਰਤ ਗੌਰਵ ਉਹਨਾਂ ਦੇ ਨਾਲ, ਉਹਨਾਂ ਸੰਸਥਾਵਾਂ ਨਾਲ ਉਹਨਾਂ ਦੀ ਵੀ ਮਦਦ ਕਰਨ ਦੇ ਲਈ ਤਿਆਰ ਹੈ।
ਸਾਂਪਲਾ ਸਾਹਿਬ, ਹੋਰ ਕੋਈ ਤੁਹਾਡੇ ਵੱਲੋਂ ਪਲਾਨ ਕੀਤੀ ਹੋਵੇ ਹੜ੍ਹ ਪੀੜਤਾਂ ਲਈ, ਜਿਵੇਂ ਤੁਸੀਂ ਮੈਡੀਸਨ ਦੀ ਦੱਸੀ ਆ, ਕੱਪੜਿਆਂ ਦੀ ਦੱਸੀ ਆ, ਰਸਦਾਂ ਦੀ ਦੱਸੀ ਆ ਜਾਂ ਤਰਪਾਲਾਂ ਦੀ ਦੱਸੀ ਆ ਜਾਂ ਤੁਸੀਂ ਪਾਣੀ ਦੀ ਕੀਤੀ ਆ, ਹੋਰ ਕੋਈ ਪਲੈਨਿੰਗ ਜਿਹੜੀ ਕਿ
ਸਾਡੇ ਕੋਲ ਤਾਂ, ਅਸੀਂ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਇਸ ਆਫਤਾਂ ਦੇ ਵਿੱਚੋਂ ਨਿਕਲ ਕੇ ਮਾਨਵਤਾ ਦੀ ਸੇਵਾ ਦੇ ਲਈ ਕੋਈ ਚੀਜ਼ ਦੀ ਰਿਕੁਆਇਰਮੈਂਟ ਹੈ, ਉਹ ਸਾਰੀਆਂ ਅਸੀਂ ਕਰਾਂਗੇ। ਇਹਦੇ ਲਈ ਚਾਹੇ ਉਹ ਪਸ਼ੂਆਂ ਦੇ ਚਾਰੇ ਦੇ ਰੂਪ 'ਚ ਹੋਵੇ, ਚਾਹੇ ਉਹ ਮਾਨਵੀ ਲੋੜਾਂ ਦੇ ਅਨੁਸਾਰ ਹੋਵੇ, ਖਾਣ ਪੀਣ ਦੀਆਂ ਚੀਜ਼ਾਂ ਹੋਣ, ਦਵਾਈਆਂ ਹੋਣ, ਕਿਉਂਕਿ ਅੱਜ ਦੀ ਡੇਟ 'ਚ ਬੜੀ ਡਿਮਾਂਡ ਆ ਰਹੀ ਹੈ ਓਡੋਮੋਸ ਦੀ, ਕਿਉਂਕਿ ਮੱਛਰ ਬੜਾ ਲੜ ਰਿਹਾ। ਮੱਛਰ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ, ਮਹਾਮਾਰੀ ਫੈਲਣ ਦਾ ਵੀ ਡਰ ਹੈ।
ਬਿਲਕੁਲ, ਬਿਲਕੁਲ।
ਤੋ ਇਸ ਕਰਕੇ ਉਹਦਾ ਵੀ ਇਹਤਿਆਤ ਕਰਨਾ ਚਾਹੀਦਾ। ਬਹੁਤ ਸਾਰੀਆਂ ਜਿਹੜੀਆਂ ਜ਼ਰੂਰੀ ਦਵਾਈਆਂ ਦੀ ਵੀ ਲੋੜ ਪਏਗੀ, ਤੋ ਉਹ ਜਿਹੜੀਆਂ ਇੱਕ ਜਿਹੜੀ ਸਾਡੇ ਕੋਲ ਉਹਦੇ ਲਈ ਵੀ, ਵੈਸੇ ਤਾਂ ਸਾਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਵੀ ਸਾਡੇ ਕੋਲ ਹਾਲੇ ਤੱਕ ਦਾ ਮਟੀਰੀਅਲ ਹੈਗਾ, ਜਦੋਂ ਵੀ ਲੋੜ ਪਵੇਗੀ ਅਸੀਂ ਤੁਹਾਨੂੰ ਦੱਸੀ ਜਾਵਾਂਗੇ। ਜਿੱਦਾਂ ਉਹਨਾਂ ਨੇ ਹੁਣ ਤਰਪਾਲਾਂ ਦੀ ਰਿਕੁਆਇਰਮੈਂਟ ਦੱਸੀ ਸੀ, ਪਾਣੀ ਦੀ ਦੱਸੀ ਸੀ ਜਾਂ ਕੁਛ ਹੋਰ ਦੱਸਿਆ ਸੀ, ਉਹ ਸਾਰੀਆਂ ਅਸੀਂ ਉਹਨਾਂ ਨੂੰ ਪਹੁੰਚਾ ਦਿੱਤੀਆਂ। ਠੀਕ ਹੈ। ਹੋਰ ਵੀ ਜਿਹੜੀ ਰਿਕੁਆਇਰਮੈਂਟ ਹੋਏਗੀ ਉਹ, ਕਿਉਂਕਿ ਅਸੀਂ ਤਾਂ ਹੁਣੇ ਪੁੱਛ ਕੇ ਆਏ ਕਿ ਅਸੀਂ ਹੋਰ ਸਮਾਨ ਭੇਜ ਦਈਏ।
ਬਿਲਕੁਲ।
ਤੁਹਾਡੇ ਸਾਹਮਣੇ ਪੁੱਛਿਆ, ਉਹਨਾਂ ਨੇ ਕਿਹਾ ਨਹੀਂ, ਸਾਡੇ ਕੋਲ ਹੁਣ ਕਾਫੀ ਹੈ, ਸਾਡੇ ਕੋਲ ਮਟੀਰੀਅਲ ਕਾਫੀ ਆ ਗਿਆ, ਲੋੜ ਪੈਣ ਤੇ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਸੋ ਦੋਸਤੋ, ਇਹ ਸਨ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਜੀ, ਜਿਨ੍ਹਾਂ ਨੇ ਪਿਛਲੇ ਸਮੇਂ ਤੋਂ ਕਾਫੀ ਵੱਖ-ਵੱਖ ਅਹਿਮ ਅਹੁਦਿਆਂ ਤੇ ਕੰਮ ਕੀਤਾ ਹੈ ਤੇ ਹੁਣ ਵੀ ਕਰ ਰਹੇ। ਉੱਥੇ ਨਾਲ ਦੀ ਨਾਲ ਭਾਰਤ ਗੌਰਵ ਸੰਸਥਾ ਦੇ ਵੀ ਪ੍ਰਤੀਨਿਧਤਾ ਜਿਹੜੀ ਕਰਦੇ ਆ ਤੇ ਨਾਲ ਦੀ ਨਾਲ ਇਹਨਾਂ ਨੇ ਇਹ ਵੀ ਦੱਸਿਆ ਵੀ ਸੰਸਥਾ ਵੱਲੋਂ ਜਿੱਥੇ ਸਮੇਂ-ਸਮੇਂ ਤੇ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ, ਉੱਥੇ ਆ ਜਿਹੜੇ ਹੜ੍ਹ ਪੀੜਤਾਂ ਦੀ ਤਰਾਸਦੀ ਹੈ, ਉਹਦੇ ਮਾਨਵਤਾ ਲਈ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਆ, ਕਿਸੇ ਦੇ ਰਾਹੀਂ ਵੀ, ਕਿਸੇ ਵੀ ਮਾਧਿਅਮ ਰਾਹੀਂ ਇਹਨਾਂ ਤੱਕ ਪਹੁੰਚ ਕਰ ਸਕਦਾ, ਡਾਇਰੈਕਟ ਕਰ ਦੇਣਾ ਜਾਂ ਮੀਡੀਆ ਰਾਹੀਂ ਜਿਹੜੀ ਕਿਸੇ ਤਰ੍ਹਾਂ ਜਾਂ ਕਿਸੇ ਹੋਰ ਮੁਅੱਜ਼ਿਜ਼ ਵਿਅਕਤੀ ਰਾਹੀਂ ਇਹਨਾਂ ਨਾਲ ਕਰਨ, ਇਹ ਹਰ ਹੀਲੇ ਜਿਸ ਤਰ੍ਹਾਂ ਦੀ ਕੋਈ ਰਿਕੁਆਇਰਮੈਂਟ ਹੋਊਗੀ, ਉਹਦੇ ਮੁਤਾਬਕ ਉਹਨਾਂ ਦੀ ਰਿਕੁਆਇਰਮੈਂਟ ਪੂਰੀ ਕਰਨ ਦਾ ਕੋਸ਼ਿਸ਼ ਕਰਨਗੇ ਔਰ ਨਾਲ ਦੀ ਨਾਲ ਕਰਨਗੇ ਵੀ। ਤੇ ਆਉਣ ਵਾਲੇ ਸਮੇਂ 'ਚ ਵੀ ਜੇ ਇਹਨਾਂ ਨੇ ਦੱਸਿਆ ਕਿ ਜਿਵੇਂ ਅਕਸਰ ਦੇਖਿਆ ਜਾਂਦਾ, ਜਦੋਂ ਕਿਤੇ ਇਹੋ ਜਿਹੀ ਆਫਤ ਆਉਂਦੀ ਆ ਤੇ ਉਹ ਤੋਂ ਬਾਅਦ ਮਹਾਮਾਰੀ ਫੈਲਣ ਦਾ ਵੀ ਹੁੰਦਾ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ, ਬਹੁਤ ਸਾਰੇ ਕੈਜੂਅਲਟੀਜ਼ ਹੁੰਦੀਆਂ, ਉਹ ਫਿਰ ਬਾਅਦ ਵਿੱਚ ਬੜੀ ਦਿੱਕਤ ਹੁੰਦੀ ਆ। ਤੇ ਉਹਦੇ ਲਈ ਵੀ ਇਹਨਾਂ ਨੇ ਦੱਸਿਆ ਵੀ ਪੂਰੀ ਤਿਆਰੀ ਆ, ਚਾਹੇ ਓਡੋਮਾਸ ਦੀ ਹੋਵੇ, ਚਾਹੇ ਮੈਡੀਸਨ ਦੀ ਹੋਵੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਾਂਪਲਾ ਜੀ ਤੁਹਾਡਾ। Thank you, thank you.